ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਖਬਰ ਜਲੰਧਰ ਤੋਂ ਆ ਰਹੀ ਹੈ, ਜਿੱਥੇ ਜਲੰਧਰ ਬਸਤੀ ਬਾਬਾ ਖੇਲ ਸਥਿਤ ਡਰੋਨਾ ਗਾਰਡਨ ਦੇ ਸਾਹਮਣੇ ਇੱਕ ਵੱਡਾ ਹਾਦਸਾ ਪੇਸ਼ ਆਇਆ, ਜੋ ਤੇਜ਼ ਰਫਤਾਰ ਥਾਰ ਗੱਡੀ ਆਪਣਾ ਸੰਤੁਲਨ ਗਵਾ ਕੇ ਗੁਪਤਾ ਸੈਂਟਰੀ ਸ਼ੋਰੂਮ ਦੇ ਵਿੱਚ ਜਾ ਵੜੀ। ਹਾਦਸੇ ਦੌਰਾਨ ਗੱਡੀ ਚਕਨਾਚੂਰ ਹੋ ਗਈ ਤੇ ਚਾਲਕ ਜ਼ਖਮੀ ਹੋ ਗਿਆ। ਜਿਵੇਂ ਹੀ ਲੋਕਾਂ ਨੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਉਲਟਾ ਉਹਨਾਂ ਦੇ ਗਲ ਪੈ ਗਿਆ। ਫਿਰ ਬਹਰਹਾਲ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਰਿਕਾਰਡ ਹੋ ਗਈ ਤੇ ਪੁਲਿਸ ਨੇ ਉਸ ਥਾਰ ਵਾਲੇ ਨੂੰ ਹਿਰਾਸਤ ਵਿੱਚ ਲੈ ਲਿਆ।
ਮੇਰਾ ਭੁਪਿੰਦਰ ਗੁਪਤਾ।
ਗੁਪਤਾ ਜੀ, ਕੀ ਮਾਮਲਾ ਕੀ ਆ ਸਾਰਾ, ਦੱਸਿਓ ਮਾੜਾ ਜੀ।
ਸਵੇਰੇ 7 ਵਜੇ ਤੋਂ 10 ਮਿੰਟ ਘੱਟ ਸੀ, ਸਾਹਮਣੇ ਸਰਦਾਰ ਉਹਨਾਂ ਨੇ ਮੈਨੂੰ ਫੋਨ ਕੀਤਾ।
ਜੀ।
ਕਹਿੰਦੇ ਤੁਹਾਡੀ ਦੁਕਾਨ ਟੁੱਟ ਗਈ ਹੈ, ਸਾਹਮਣੇ ਕਾਰ ਵੱਜੀ ਥਾਰ।
ਜੀ।
ਉਹ ਪਿੱਛੇ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀਗੀ, ਅਨਬੈਲੈਂਸ ਹੋਈ, ਕੋਈ ਬੰਦਾ ਵੀ ਬਚਿਆ, ਉਹਦੇ ਕੋਲੋਂ ਕੁਛ ਇੰਚ ਦੇ ਕੋਲੋਂ ਨਿਕਲ ਕੇ ਚਲੇ ਗਈ ਕਾਰ। ਤੇ ਉਹ ਇੰਨੀ ਜ਼ੋਰ ਦੀ ਸਟਕ ਕੀਤੀ ਕਿ ਹਾਲੇ ਅੱਧੇ ਅੱਧੇ ਕਿਲੋਮੀਟਰ ਦੇ ਲੋਕਾਂ ਨੂੰ ਕਾਫੀ ਨੂੰ ਪਤਾ ਲੱਗਾ ਕਿ ਕੋਈ ਧਮਾਕਾ ਹੋਇਆ। ਜਦੋਂ ਮੈਂ ਮੌਕੇ ਤੇ ਆਇਆ, ਦੇਖਿਆ ਤੇ ਦੋ ਮੁੰਡੇ ਅੰਦਰ, ਇੱਕ 16 ਤੋਂ 18 ਸਾਲ ਦਾ, ਇੱਕ ਤੋਂ 22 ਤੋਂ 24 ਸਾਲ ਦਾ ਜਾਂ 20 ਤੋਂ 22 ਸਾਲ ਦਾ ਅਪਰੋਕਸੀਮੇਟਲੀ।
ਜੀ।
ਠੀਕ ਹੈ ਨਾ ਜੀ? ਤੇ ਉਹ ਇੱਕ ਮੁੰਡਾ ਜਿਹੜਾ ਡਰਾਈਵਿੰਗ ਕਰ ਰਿਹਾ ਸੀਗਾ, ਉਹ ਨਸ਼ੇ ਦੀ ਧੁੰਦ ਦੇ ਵਿੱਚ ਪੂਰਾ ਲੱਟੂ ਹੋਇਆ ਹੋਇਆ ਸੀ।
ਜੀ।
ਉਹਨੂੰ ਕੋਈ ਸੁੱਧ ਬੁੱਧ ਨਹੀਂ ਸੀ, ਸੱਟਾਂ ਲੱਗੀਆਂ। ਆਪਣਾ ਬੰਦਾ ਨਾਲ ਭੇਜ ਕੇ ਉਹਨੂੰ ਮੈਂ ਪੱਟੀ ਕਰਵਾਈ। ਜਾਂ ਇਹਨੂੰ ਪੱਟੀਆਂ ਕਰਵਾ ਕੇ ਆ, ਪੱਟੀ ਕਰਵਾ ਕੇ ਉਹਨੂੰ ਮੈਂ ਇੱਥੇ ਲਿਆਂਦਾ, ਬਿਠਾਇਆ।
ਜੀ।
ਉਸ ਤੋਂ ਬਾਅਦ ਉਹਨੇ ਓਨਰ ਆਏ ਘੰਟੇ ਡੇਢ ਘੰਟੇ ਬਾਅਦ ਕਪੂਰਥਲਿਓਂ।
ਜੀ। ਜੀ।
ਜਦੋਂ ਉਹਨਾਂ ਦੇ ਓਨਰ ਆਏ ਤੇ ਉਹਨਾਂ ਨੇ ਸਾਨੂੰ ਨਹੀਂ ਪੁੱਛਿਆ ਕਿ ਤੁਹਾਡੀ ਦੁਕਾਨ ਦਾ ਨੁਕਸਾਨ ਹੋ ਗਿਆ। ਉਹਨਾਂ ਨੇ ਸਾਡੇ ਨਾਲ ਕੋਈ ਸਿੰਪਥੀ ਪੇਸ਼ ਨਹੀਂ ਕੀਤੀ। ਉਲਟਾ ਆਪਣੀ ਗੱਡੀ ਦੇਖਦੇ ਰਹੇ ਕਿ ਸਾਡੀ ਗੱਡੀ ਨੁਕਸਾਨ ਹੋ ਗਿਆ, ਸ਼ੋਰੂਮ 'ਚ ਜਾਊਗੀ, ਇੱਕ ਮਹੀਨਾ ਲੱਗ ਜਾਣਾ। ਉਹਨਾਂ ਨੇ ਮੇਰੇ ਨਾਲ ਕੋਈ ਵੀ ਇੱਕ ਵਰਡ ਵੀ ਸਿੰਪਥੀ ਦਾ ਪੇਸ਼ ਨਹੀਂ ਕੀਤਾ, ਜਦ ਕਿ ਉਹਨਾਂ ਦੀ ਗਲਤੀ ਨਾਲ ਗੱਡੀ ਵੱਜੀ, ਉਹਨਾਂ ਦੇ ਮੁੰਡਿਆਂ ਨੇ ਸ਼ਰਾਬ ਪੀਤੀ, ਨਸ਼ਾ ਕੀਤਾ, ਉਹਨਾਂ ਨੂੰ ਪੱਟੀਆਂ ਵੀ ਕਰਾਈਆਂ। ਸਾਡੇ ਨਾਲ ਉਹਨਾਂ ਨੇ ਕੋਈ ਸਿੰਪਥੀ ਦੀ ਗੱਲ ਨਹੀਂ ਕੀਤੀ।
ਉੱਤੇ ਤੁਹਾਡਾ ਨੁਕਸਾਨ ਕਿੰਨਾ ਕੁ ਹੋ ਗਿਆ ਭਾਜੀ?
ਭਾਜੀ, ਮੇਰਾ ਨੁਕਸਾਨ ਘੱਟੋ ਘੱਟ 4 ਕੁ ਲੱਖ ਦਾ, 4, 4.5 ਲੱਖ ਦਾ ਨੁਕਸਾਨ ਹੋ ਗਿਆ। ਬਾਕੀ ਮੇਰੀ ਹਰਾਸਮੈਂਟ ਦਾ, ਕੰਮ ਕਾਰ ਦੇ ਦਿਨ ਆ, ਦਿਨ ਤਿਉਹਾਰਾਂ ਦੇ ਦਿਨ ਆ।
ਜੀ।
ਪਹਿਲੋਂ ਸ਼ਰਾਧਾਂ ਦੇ ਦਿਨ ਗਏ, ਹੁਣ ਦਿਨ ਤਿਉਹਾਰ ਦੇ ਦਿਨ ਆ ਗਏ ਭਾਜੀ, 10 12 ਦਿਨ, 15 ਦਿਨ ਦੁਕਾਨ ਰੈਡੀ ਨਹੀਂ ਹੋਣੀ।
ਜੀ।
ਮੈਂ ਸਗੋਂ ਠੇਕੇ ਉੱਥੇ ਥਾਣੇ ਦੇ ਥਾਣਾ ਆਫਿਸ ਵੀ ਕਹਿ ਕੇ ਆਇਆ, ਮੈਂ ਕਿਹਾ ਮੇਰੀ ਦੁਕਾਨ ਇਹ ਸਮਝਦੇ ਜਿੱਦਾਂ ਕੁਝ ਨੁਕਸਾਨ ਹੀ ਨਹੀਂ ਹੋਇਆ। ਮੈਂ ਕਿਹਾ ਮੇਰਾ ਕੋਈ ਖੋਖਾ ਥੋੜੇ ਸ਼ੋਰੂਮ ਹੈ।
ਕਿਹੜਾ ਥਾਣਾ?
ਚਕਨਾ ਚੂਰ ਕਰ ਦਿੱਤਾ।
ਥਾਣਾ ਕਿਹੜਾ?
ਬਸਤੀ ਬਾਵਾ ਖੇਲ ਭਾਜੀ।
ਸ਼ਿਕਾਇਤ ਕਰਤੀ ਸੀ ਪੁਲਿਸ ਨੂੰ ਭਾਜੀ?
ਹਾਂ, ਪੁਲਿਸ ਨੂੰ ਸ਼ਿਕਾਇਤ, ਉਹ ਕਹਿੰਦੇ ਪਹਿਲਾਂ ਆਪਣਾ ਰਾਜੀਨਾਮਾ ਕਰ ਲਓ ਜੇ ਹੁੰਦਾ ਤਾਂ। ਜੇ ਨਹੀਂ ਰਾਜੀਨਾਮਾ ਹੁੰਦਾ ਫਿਰ ਅਸੀਂ ਬੈਠੇ ਹਾਂ, ਫਿਰ ਅਸੀਂ ਗੱਡੀ ਚੁੱਕ ਲਿਆਵਾਂਗੇ। ਬੈਟਰ ਹੈ ਕਿ ਤੁਹਾਡਾ ਰਾਜੀਨਾਮਾ ਹੋ ਜਾਣ ਕਿ ਜਿਹੜਾ ਖਰਚਾ ਤੁਹਾਨੂੰ ਦਿੰਦੇ ਤੇ ਦੇਖ ਲਓ।
ਪਰ ਤੁਸੀਂ ਤਾਂ ਕਹਿੰਦੇ ਤੁਹਾਡੇ ਨਾਲ ਗੱਲਬਾਤ ਹੀ ਨਹੀਂ ਕੀਤੀ ਉਹਨਾਂ ਨੇ ਫਿਰ ਕਿ?
ਉਹਨਾਂ ਨੇ ਤਰੀਕੇ ਨਾਲ ਗੱਲ ਹੀ ਨਹੀਂ ਕੀਤੀ ਭਾਜੀ, ਹਲੇ ਕੋਈ ਵੀ ਹਲੇ ਗੱਲਬਾਤ ਕਰਨ ਨੂੰ ਸਾਡੇ ਨਾਲ ਤਿਆਰ ਹੀ ਨਹੀਂ ਹੋਏ।
ਤੇ ਪੁਲਿਸ ਵੱਲੋਂ ਵੀ ਨਹੀਂ ਕੋਈ ਕਾਰਵਾਈ ਕੀਤੀ ਗਈ ਹਾਲੇ ਤੱਕ?
ਨਹੀਂ, ਪੁਲਿਸ ਵੱਲੋਂ ਕਾਰਵਾਈ ਹੋਈ ਹੈ।
ਜੀ।
ਜਿਹੜੀ ਉਹ ਪੁਲਿਸ ਵਾਲੀ ਗੱਡੀ ਲੰਘਦੀ ਇੱਥੇ ਪੀਸੀਆਰ ਦੀ, ਉਹਨਾਂ ਨੇ ਵੀ ਕਾਰਵਾਈ ਕੀਤੀ, ਉਹਨਾਂ ਨੇ ਵੀ ਪੁੱਛਗਿੱਛ ਕੀਤੀ।
ਜੀ।
ਉਸ ਤੋਂ ਬਾਅਦ ਥਾਣਾ ਇੰਚਾਰਜ ਵੀ ਆਏ, ਉਹਨਾਂ ਨੇ ਵੀ ਸਾਰੀ ਰਿਪੋਰਟ ਲਿਖੀ।
ਗੁਪਤਾ, ਕੀ ਕੀ ਦੇਖਦੇ ਜੇ ਦਿਨ ਦਾ ਸਮਾਂ ਹੁੰਦਾ ਵਾ ਫਿਰ ਤਾਂ?
ਭਾਜੀ, ਜੇ ਦਿਨ ਦਾ ਸਮਾਂ ਹੁੰਦਾ, ਅੰਦਰ ਘੱਟੋ ਘੱਟ ਚਾਰ ਕਾਰੀਗਰ, ਮੇਰੇ ਤੋਂ ਤਿੰਨ ਚਾਰ ਕਾਰੀਗਰ ਬੈਠੇ ਹੁੰਦੇ ਆ।
ਜੀ।
ਮੈਂ ਤੇ ਮੇਰਾ ਬੇਟਾ ਬੈਠੇ ਹੁੰਦੇ ਆ।
ਹੂੰ।
ਉਹ ਜਿਸ ਤਰ੍ਹਾਂ ਡੈਮੇਜ ਹੋਈ ਗੱਡੀ, ਤੁਸੀਂ ਸ਼ਟਰ ਦੇਖੋ, ਐਡਾ ਭਾਰਾ ਵਾ, 30 35 ਸਾਲ ਪੁਰਾਣਾ।
ਹੂੰ।
ਜਿੱਦਾਂ ਗੱਡੀ ਹਿੱਟ ਹੋਈ ਆ, ਮੈਂ ਕਹਿੰਦਾ ਗੱਡੀ 3 ਫੁੱਟ ਅੰਦਰ ਚਲੇ ਗਈ।
ਹੂੰ।
ਉਹਦੀ ਨੰਬਰ ਪਲੇਟ ਵੀ ਅੰਦਰ ਪਈ ਹੈ ਗੱਡੀ ਦੇ ਅੰਦਰ, ਦੁਕਾਨ ਦੇ ਅੰਦਰ ਨੰਬਰ ਪਲੇਟ ਪਈ ਭਾਜੀ।
ਹੂੰ।
ਤੁਸੀਂ ਦੇਖੋ, ਏਅਰ ਬੈਗ 70 ਤੋਂ 80 ਦੀ ਸਪੀਡ ਤੇ ਜਦੋਂ ਗੱਡੀ ਸਟਾਕ ਹੁੰਦੀ, ਉਦੋਂ ਏਅਰ ਬੈਗ ਖੁੱਲਦੇ ਆ।
ਜੀ।
ਗੱਡੀ ਦੇ ਏਅਰ ਬੈਗ ਵੀ ਖੁੱਲੇ ਹੋਏ ਆ।
ਹੂੰ। ਤੇ ਤੁਸੀਂ ਦੇਖਿਆ ਗੱਡੀ ਦੇ ਵਿੱਚ ਕੋਈ ਸ਼ਰਾਬ ਦੀਆਂ ਬੋਤਲਾਂ ਜਾਂ ਕੁਛ ਇਦਾਂ ਪਿਆ ਹੀ?
ਹਾਂ, ਸ਼ਰਾਬ ਦੀਆਂ ਬੋਤਲਾਂ ਨਿਕਲੀਆਂ ਭਾਜੀ, ਕੁੜੀ ਦੇ ਸੈਂਡਲ ਨਿਕਲੇ। ਜਦੋਂ ਇਹਨਾਂ ਦੇ ਓਨਰ ਆਏ, ਉਹ ਕਹਿਣ ਲੱਗੇ ਮੇਰੇ ਮਿਸਿਸ ਦੇ ਸੈਂਡਲ ਆ।
ਹੂੰ।
ਤੁਸੀਂ ਦੱਸੋ, ਕਾਰ 'ਚ ਕੋਈ ਓਨਰ ਬੈਠਾ ਹੋਵੇ ਜਾਂ ਲੇਡੀਜ਼ ਬੈਠੀ ਹੋਵੇ, ਕੋਈ ਆਪਣੇ ਸੈਂਡਲ ਜਾਂ ਚੱਪਲ।
ਓਕੇ। ਜੀ।
ਆ ਕੇ ਗੱਡੀ ਜਦੋਂ ਵੱਜੀ ਦੇਖੀ ਹੈ ਜੀ, ਵਿੱਚ ਵਿੱਚ ਉਹਨੂੰ ਬਾਹਰ ਕੱਢਿਆ।
ਜੀ।
ਉਹਨੂੰ ਕਿਹਾ ਵੀ ਉੱਤਰ ਬਾਹਰ, ਉਹ ਆਕੜ ਪਿਆ ਪਹਿਲੇ।
ਹੂੰ।
ਉਹਨਾਂ ਨੂੰ ਫਿਰ ਪੁਲਿਸ ਵਾਲੇ ਫੋਨ ਕੀਤਾ, ਪੁਲਿਸ ਵਾਲੇ ਆਏ ਆ ਤੇ ਫਿਰ ਇਹਨੂੰ ਕੱਢੇ ਬਾਹਰ।
ਕਰੀਬ ਕਿੰਨੇ ਕੁ ਵਜੇ ਦਾ ਟਾਈਮ ਸੀ ਸਾਰੀ ਘਟਨਾ ਹੋਈ ਜਦੋਂ ਇਹ?
6:30 ਵਜੇ ਦਾ।
ਅੱਜ ਸਵੇਰੇ 6:30 ਵਜੇ ਦਾ ਟਾਈਮ ਸੀ। ਕਿੰਨੇ ਜਾਣੇ ਸੀ ਗੱਡੀ ਵਿੱਚ?
ਦੋ ਜਣੇ।
ਕੀ ਡਰਿੰਕ ਵਗੈਰਾ ਕੀਤੀ ਇਹਨਾਂ ਨੇ ਕੁਛ?
ਲੱਗਦੀ ਆ।
ਓਕੇ, ਤੇ ਤੁਸੀਂ ਆ ਕੇ ਗੱਲਬਾਤ ਕੀਤੀ, ਤੁਹਾਨੂੰ ਬੋਲਣ ਲੱਗ ਪਏ ਕੀ ਹੋਇਆ?
ਮੈਨੂੰ ਵੀ ਬੋਲਣ ਲੱਗ ਪਿਆ ਵੀ।
ਠੀਕ ਹੈ ਜੀ।
ਨਕੋਦਰ ਦੇ ਨਾਲ ਲੱਗਦੇ ਪਿੰਡ ਰਹੀਮਪੁਰ ਦੇ ਸਰਪੰਚ ਕੁਲਦੀਪ ਸੱਭਰਵਾਲ ਵੱਲੋਂ ਕਾਂਗਰਸ ਦੇ ਸਾਬਕਾ ਸਰਪੰਚ ਅਤੇ ਉਸਦੇ ਕਾਂਗਰਸ ਪਾਰਟੀ ਦੇ ਸਾਥੀਆਂ ਉੱਤੇ ਲਗਾਏ ਗਏ ਗੰਭੀਰ ਆਰੋਪ। ਮਲਦੀਪ ਸੱਭਰਵਾਲ ਨੇ ਕਿਹਾ ਕਿ ਪਹਿਲਾਂ ਦੀ ਕਾਂਗਰਸ ਪਾਰਟੀ ਦੇ ਸਾਬਕਾ ਸਰਪੰਚ ਵੱਲੋਂ ਆਪਣੇ ਸਾਥੀਆਂ ਸਮੇਤ ਉਸ ਦੀ ਦੁਕਾਨ, ਜੋ ਕਿ ਉੱਗੀ ਚੌਂਕ ਦੇ ਨਜ਼ਦੀਕ ਹੈ, ਉੱਥੇ ਤੋੜ-ਫੋੜ ਕੀਤੀ ਗਈ ਅਤੇ ਚੋਰੀ ਕਰਨ ਦਾ ਮਾਮਲਾ ਆਇਆ ਸੀ ਸਾਹਮਣੇ ਅਤੇ ਜਿਸ ਤੋਂ ਬਾਅਦ ਪੁਲਿਸ ਵੱਲੋਂ ਜੋ ਆਰੋਪੀ ਸਨ ਉਹਨਾਂ ਤੇ ਮਾਮਲੇ ਵੀ ਦਰਜ ਕੀਤੇ ਗਏ ਸਨ, ਪਰ ਹੁਣ ਫਿਰ ਇੱਕ ਵਾਰ ਉਸ ਦੀ ਦੁਕਾਨ ਤੇ ਭੰਨਤੋੜ ਕੀਤੀ ਗਈ ਹੈ।
ਕੁਲਦੀਪ ਸੱਭਰਵਾਲ ਹੈ ਜੀ। ਮੈਂ ਪਿਛਲੇ 25 ਤੋਂ 30 ਸਾਲ ਤੋਂ ਆਪਣੇ ਇੱਥੇ ਉੱਗੀ ਦੇ ਵਿੱਚ ਮੇਰੀ ਵਰਕਸ਼ਾਪ ਹੈ ਜੀ ਔਰ ਬਹੁਤ ਵਧੀਆ ਕੰਮ ਚੱਲਦਾ ਸੀ, ਕਿਸੇ ਨੂੰ ਕੋਈ ਦਿੱਕਤ ਨਹੀਂ ਸੀ ਸਰ। ਔਰ 2024 ਦੇ ਵਿੱਚ ਅਕਤੂਬਰ ਦੇ ਵਿੱਚ ਪੰਚਾਇਤੀ ਇਲੈਕਸ਼ਨ ਆਈ ਆ। ਚਲੋ ਮੈਨੂੰ ਸਾਰੇ ਪਿੰਡ ਨੇ ਫਤਵਾ ਦੇ ਕੇ ਪਿੰਡ ਦਾ ਮੌਜੂਦਾ ਮੈਂ ਸਰਪੰਚ ਬਣਾਇਆ ਜੀ ਤੇ ਮੈਂ ਲੋਕਾਂ ਦਾ ਬਹੁਤ ਧੰਨਵਾਦ ਹੈ ਜੀ। ਉਸ ਤੋਂ ਬਾਅਦ ਜਿਨ੍ਹਾਂ ਨੇ ਮੰਨ ਲਓ ਜਿਹੜੇ ਮੇਰੇ ਐਂਟੀ ਸੀਗੇ ਜੀ, ਉਹ ਪਿਛਲੇ 25 ਤੋਂ 30 ਸਾਲ ਤੋਂ ਪਿੰਡ ਦੇ ਵਿੱਚ ਸਰਪੰਚੀ ਕਰ ਰਹੇ ਆ। ਜਦੋਂ ਮੈਂ ਜਿੱਤ ਗਿਆ ਜੀ ਸਰ, ਉਹਨਾਂ ਨੇ ਬਹੁਤ ਜ਼ਿਆਦਾ ਮੇਰੇ ਨਾਲ ਧੱਕਾ ਕਰਨਾ ਸ਼ੁਰੂ ਕਰ ਦਿੱਤਾ ਜੀ। ਉਹਨਾਂ ਤੋਂ ਬਰਦਾਸ਼ਤ ਤੋਂ ਬਾਹਰ ਸੀ ਵੀ ਇੱਕ ਐਸਸੀ ਕੈਟਾਗਰੀ ਦਾ ਬੰਦਾ ਸਾਡੇ ਉੱਤੇ ਕਿਵੇਂ ਸਰਪੰਚ ਬਣ ਕੇ ਰਾਜ ਕਰ ਸਕਦਾ ਜੀ। ਇੰਨੀ ਤਕੜੀ ਤਕਲੀਫ ਹੋਈ ਉਹਨਾਂ ਨੂੰ। ਉਹ ਕਾਂਗਰਸੀ ਲੀਡਰ ਆ ਸਾਰੇ। ਫਿਰ ਉਹਨਾਂ ਨੇ ਸਾਰੇ ਇੱਕ ਰਸੂਲਪੁਰ, ਉੱਗੀ ਤੇ ਰਹੀਮਪੁਰ ਦੇ ਕਾਂਗਰਸੀ ਗੁੰਡਿਆਂ ਨੇ ਰਲ ਕੇ ਮੇਰੀ ਦੁਕਾਨ ਤੇ ਜਨਵਰੀ 2012 ਦੇ ਵਿੱਚ ਹਮਲਾ ਕਰ ਦਿੱਤਾ। ਹਮਲਾ ਕੀਤਾ ਤੇ ਜਿਹਦੇ ਵਿੱਚ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਮੇਰੀ ਦੁਕਾਨ ਤੇ, ਔਰ DVR ਵੀ ਚੱਕ ਕੇ ਲੈ ਗਏ ਸਰ। ਤੇ ਜਿਹਦੀ ਕੰਪਲੇਂਟ ਮੈਂ ਕੀਤੀ ਤੇ ਪ੍ਰਸ਼ਾਸਨ ਨੇ ਮੰਨ ਲਓ ਉਹਦੀ ਛਾਣਬੀਣ ਕਰਕੇ ਇਹਨਾਂ ਤੇ ਪਰਚਾ ਕਰ ਦਿੱਤਾ। ਇਹ ਉਤੋਂ ਹੋਰ ਵੀ ਭੜਕ ਗਏ। ਇਹ ਜਿਹੜੇ ਗੁੰਡੇ ਆ ਸਰ, ਇਹਨਾਂ ਨੂੰ ਮੇਰੇ ਤੋਂ ਬਹੁਤ ਜ਼ਿਆਦਾ, ਮੈਨੂੰ ਇਹਨਾਂ ਤੋਂ ਖਤਰਾ ਆ ਜੀ। ਔਰ ਇਹ ਇੱਕ ਇਹਨਾਂ ਦੇ ਕਹਿਣ ਤੇ ਇੱਕ ਪਿੰਡ ਦਾ ਪੰਚ ਆ, ਆਪਣੇ ਭਜਨ ਲਾਲ ਜੀ, ਉਹਨੇ ਮੇਰੀ ਵਾਈਫ ਦੇ ਵਿੱਚ ਦੋ ਤਿੰਨ ਬੁੜੀਆਂ ਜਾ ਰਹੀਆਂ ਸੀ, ਇਹਨਾਂ ਨੇ ਉਹਦੇ ਵਿੱਚ ਮੋਟਰਸਾਈਕਲ ਮਾਰਿਆ ਔਰ ਉੱਥੇ ਗਾਲੀ ਗਲੋਚ ਉਹਨਾਂ ਨਾਲ ਕੀਤਾ ਜੀ। ਤੇ ਮੈਨੂੰ ਸਰ ਦੋ ਤਿੰਨ ਵਾਰੀ ਮੈਨੂੰ ਬੰਦੇ ਵੀ ਰਾਹ 'ਚ ਇੱਦਾਂ ਲੱਗਾ ਵੀ ਜਿੱਦਾਂ ਮੈਨੂੰ ਬਹੁਤ ਜ਼ਿਆਦਾ ਮਤਲਬ ਬੰਦਿਆਂ ਦਾ ਡਰ ਆ ਜੀ, ਮੇਰੇ ਦਿਲ 'ਚ ਬੈਠਾ ਆ। ਜੇ ਮੇਰੇ ਕੋਈ ਵੀ ਮੇਰੀ ਮੰਨ ਲਓ ਜੇ ਮੈਨੂੰ ਕੁਛ ਵੀ ਹੁੰਦਾ ਸਰ ਜਾਂ ਮੇਰੇ ਪਰਿਵਾਰ ਨੂੰ ਹੁੰਦਾ, ਇਹਦਾ ਦੋਸ਼ੀ ਸਾਰੇ ਇਹ ਕਾਂਗਰਸੀ ਗੁੰਡੇ ਲੀਡਰ ਹੋਣਗੇ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਰਪੰਚ ਸਾਹਿਬ, ਤੁਹਾਡੀ ਵਾਈਫ ਦੇ ਉਹਨਾਂ ਨੇ ਮੋਟਰਸਾਈਕਲ ਜਿਹੜਾ ਮਾਰਿਆ, ਦੋਸ਼ ਲਾ ਰਹੇ ਹੋ ਤੁਸੀਂ, ਉਹਦੀ ਕੋਈ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਕੰਪਲੇਂਟ ਕੀਤੀ ਹੈ ਜੀ। ਕੰਪਲੇਂਟ ਉਹਦੀ ਕੀਤੀ ਸੀ ਇਹਨਾਂ ਨੇ ਸਰ, ਮੈਂ ਉਹ ਕੰਪਲੇਂਟ ਕੀਤੀ ਇਹਨਾਂ ਨੇ। ਚੰਨੀ ਸਾਹਿਬ ਦੇਖੋ ਸਾਡੇ ਐਸਸੀ ਲੀਡਰ ਹੋ ਕੇ ਇਹ ਧਨਾਢਾ ਦਾ ਸਾਥ ਦੇ ਰਿਹਾ ਜੀ, ਇੱਕ ਕਾਂਗਰਸੀ ਗੁੰਡਿਆਂ ਦਾ ਸਾਥ ਦੇ ਰਹੇ ਆ। ਤੇ ਮੰਨ ਲਓ ਇਹਨਾਂ ਨੇ ਮੰਨ ਲਓ ਉੱਥੇ ਰਿਪੋਰਟ ਮੈਂ ਦਿੱਤੀ ਸੀਗੀ ਨੀ, ਤੇ ਇਹਨਾਂ ਨੇ ਐਸਐਸਪੀ ਨੂੰ ਕਹਿ ਕੇ ਬੰਦਾ ਲੈ ਗਿਆ ਛੁਡਾ ਕੇ ਜੀ।
ਸੰਨ 1965 ਦੀ ਭਾਰਤ ਪਾਕ ਜੰਗ ਦੀ ਡਾਇਮੰਡ ਜੁਬਲੀ ਸਮਾਰੋਹ ਵਿੱਚ ਖੇਮਕਰਨ ਨਜ਼ਦੀਕ ਪਿੰਡ ਆਸਲ ਉਤਾੜ ਵਿੱਚ ਜੰਗ ਦੇ ਸ਼ਹੀਦ ਜਵਾਨਾਂ ਦੀ ਯਾਦ ਵਿੱਚ ਬਣੇ ਵਾਰ ਮੈਮੋਰੀਅਲ ਦਾ ਉਦਘਾਟਨ ਪੰਜਾਬ ਦੇ ਗਵਰਨਰ ਪੰਜਾਬ ਗੁਲਾਬ ਚੰਦ ਕਟਾਰੀਆ ਨੇ ਕਰਦੇ ਹੋਏ ਸ਼ਹੀਦਾਂ ਦੀ ਯਾਦ ਵਿੱਚ ਬਣਾਈ ਗਈ ਗੈਲਰੀ ਦਾ ਵੀ ਉਦਘਾਟਨ ਕੀਤਾ, ਜਿਸ ਦੇ ਨਾਲ ਉਹਨਾਂ ਸ਼ਹੀਦਾਂ ਦੀ ਫੋਟੋ ਵੀ ਵੇਖੀਆਂ ਤੇ ਸ਼ਹੀਦਾਂ ਦੀ ਯਾਦ 'ਚ ਜੋਤੀ ਜਗਾ ਕੇ ਸਲਾਮੀ ਵੀ ਦਿੱਤੀ ਗਈ।
No, it's very, what you are saying is indeed something. Hindi में बतलाऊं तो पहले तो मैं ये बतलाऊं कि यहाँ पर हमें लोगों को इंस्पायर करने की ज़रूरत नहीं। यहाँ लोग बहुत इंस्पायर्ड हैं ऑलरेडी, हम उनसे इंस्पिरेशन हासिल करते हैं। जितना अभी भी जितना सपोर्ट हमको मिला ऑपरेशन सिंदूर के दौरान, वो काबिल तारीफ़ है। और ऑपरेशन ही नहीं, जब भी कोई डिज़ास्टर या आपदा होती है, अभी जैसे फ्लड्स आए थे, हम आर्मी ने काफ़ी जगह फ्लड रिलीफ का काम किया, पर जो लोकल इन्वॉल्वमेंट था फ्लड रिलीफ में वो बहुत ज़्यादा था। तो पर ये जब मेमोरियल यहाँ पर बनेगा तो लोगों को, ना सिर्फ पंजाब के लोगों को, बाकी लोगों को भी मुझे विश्वास है यहाँ आकर के उनके अंदर भी थोड़ा जो जोश होगा, थोड़ा देशभक्ति का जज्बा होगा, वो और बढ़ेगा। तो उस तरीके से मुझे लगता है कि इंस्पायर करने की ज़रूरत तो नहीं है, बहुत इंस्पायर्ड लोग हैं हमारे पंजाब के, पर देशभक्ति का जज्बा ये जो इलाका है, ये मेमोरियल जो है, उसको और ज़्यादा करे। Thank you, thank you, thank you, thank you very much, thank you everyone and thank you for coming. मैं कल भी एक मीडिया से बात कर रहा था, हमने ड्रोन के ऊपर एक एक्सरसाइज की थी और जब भी यहाँ पर वॉर मेमोरियल में सेना से संबंधित जो भी कार्यक्रम है, जब इतनी बड़ी संख्या में मीडिया आता है तो मुझे बहुत खुशी होती है कि आप लोगों का जो कमिटमेंट है देश की सुरक्षा के लिए और देश की सेना के प्रति, उसको देख के मुझे बहुत खुशी होती है। धन्यवाद आप लोगों को, आप सभी लोगों को यहाँ आने के लिए। Thank you, thank you.
Amritsar ਅੱਜ ਵਾਰਸ ਪੰਜਾਬ ਦੇ ਆਗੂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਅਤੇ ਹੋਰ ਆਗੂਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਹਾਲ ਵਿੱਚ ਹੀ ਹੋਈ ਹੜ੍ਹਾਂ ਦੀ ਤਬਾਹੀ ਅਤੇ ਸਰਕਾਰੀ ਬੇਧਿਆਨਤੀਆਂ ਨੂੰ ਲੈ ਕੇ ਆਪਣਾ ਰੋਸ ਪ੍ਰਗਟ ਕੀਤਾ। ਉਹਨਾਂ ਨੇ ਆਖਿਆ ਕਿ ਲੋਕਾਂ ਨੂੰ ਉਮੀਦ ਸੀ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਲਈ ਵਿਸ਼ੇਸ਼ ਦਿਨਾਂ ਦਾ ਵਿਧਾਨ ਸਭਾ ਸੈਸ਼ਨ ਬੁਲਾਇਆ ਜਾਵੇਗਾ, ਪਰ ਇਦਾਂ ਨਹੀਂ ਹੋਇਆ।
ਲਈ ਅਸੀਂ ਅੱਜ ਇੱਥੋਂ ਪ੍ਰੈਸ ਕਾਨਫਰੰਸ ਤੋਂ ਬਾਅਦ ਜਿਹੜਾ ਸਨੀ ਦਾ ਪਰਿਵਾਰ ਹੈ, ਉਹਨਾਂ ਨੂੰ ਜਾ ਕੇ ਮਿਲ ਕੇ ਉਹਨਾਂ ਨੂੰ ਇਹ ਵੀ ਕਵਾਂਗੇ ਕਿ ਅਸੀਂ ਤੁਹਾਡੇ ਨਾਲ ਆ, ਕੋਈ ਤੁਹਾਨੂੰ ਦੁੱਖ ਤਕਲੀਫ ਹੋਵੇ ਅਸੀਂ ਉਹਦੇ ਵਿੱਚ ਖੜੇ ਆ। ਔਰ ਦੂਸਰੇ ਪਾਸੇ ਤਰਨ ਤਾਰਨ ਦੇ ਲੋਕਾਂ ਦੀ ਜਿਹੜੀ ਇੱਕ ਆਵਾਜ਼ ਆ ਕਿ ਅਸੀਂ ਚਾਹੁੰਦੇ ਆ ਕਿ ਜੇ ਬੀਬੀ ਖਾਲੜਾ ਹੁਣੀ ਇਸ ਮੁਲਕ ਵਿੱਚ ਨਹੀਂ ਨੇ, ਉਹਨਾਂ ਦੇ ਕੁਝ ਆਪਣੇ ਰੁਝੇਵੇਂ ਨੇ, ਉਹਨਾਂ ਕਰਕੇ ਉਹ ਚੋਣ ਨਹੀਂ ਲੜਦੇ, ਤੇ ਅਸੀਂ ਚਾਹੁੰਦੇ ਆ ਉਸ ਤੋਂ ਬਾਅਦ ਸੰਦੀਪ ਸਿੰਘ ਸਨੀ ਨੂੰ ਜਿਹੜੀ ਤਰਨ ਤਾਰਨ ਦੀ ਚੋਣ ਹੈ ਉਹ ਲੜਾਈ ਜਾਵੇ। ਸੋ ਅਸੀਂ ਉਹਨਾਂ ਨੂੰ ਅੱਜ ਬੇਨਤੀ ਕਰਨ ਜਾਣਾ, ਜੋ ਸੰਗਤ ਦੀਆਂ ਭਾਵਨਾਵਾਂ ਨੇ ਉਹਨਾਂ ਨੂੰ ਦੱਸਣ ਜਾਣਾ। ਬਾਕੀ ਉਸ ਪਰਿਵਾਰ ਦੇ ਉੱਤੇ ਆ ਕਿ ਉਹਨਾਂ ਨੇ ਫੈਸਲਾ ਕੀ ਲੈਣਾ, ਚੋਣ ਲੜਨੀ ਜਾਂ ਨਹੀਂ ਲੜਨੀ। ਪਰ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਆ ਕਿ ਜੇ ਸਰਦਾਰ ਸੰਦੀਪ ਸਿੰਘ ਸਨੀ ਉਹ ਚੋਣ ਉੱਥੋਂ ਲੜਦੇ ਨੇ ਤਾਂ ਉਹਦੇ ਲਈ ਸਾਨੂੰ ਸਾਰੇ ਪੰਜਾਬ ਦੇ ਜਿੰਨੇ ਲੋਕ ਇਸ ਤਸ਼ੱਦਦ ਦੇ ਵਿਰੁੱਧ ਨੇ, ਜਿਹੜੇ ਸਮਝਦੇ ਆ ਕਿ ਜੋ ਉਸ ਧਰਤੀ ਦੇ ਉੱਤੇ ਇਹਨਾਂ ਨੇ ਐਡਾ ਵੱਡਾ ਤਸ਼ੱਦਦ ਕੀਤਾ ਉਹਦੇ ਖਿਲਾਫ ਆਵਾਜ਼ ਉਠਾਉਣੀ ਆ, ਤੇ ਸਾਨੂੰ ਸਾਰਿਆਂ ਨੂੰ ਸੰਦੀਪ ਸਿੰਘ ਸਨੀ ਜੇ ਇਲੈਕਸ਼ਨ ਲੜਦੇ ਆ ਜਾਂ ਉਹਦਾ ਪਰਿਵਾਰ ਲੜਦਾ ਤਾਂ ਫਿਰ ਸਾਨੂੰ ਉਹਦੇ ਨਾਲ ਖੜੇ ਹੋਣਾ ਚਾਹੀਦਾ। ਸੋ ਇਹ ਅੱਜ ਦੀਆਂ ਜਿਹੜੀਆਂ ਮੁੱਖ ਗੱਲਾਂ ਸੀ, ਇਹਦੇ ਉੱਤੇ ਤੁਹਾਡੇ ਨਾਲ ਅਸੀਂ ਪ੍ਰੈਸ ਕਾਨਫਰੰਸ ਰੱਖੀ ਸੀਗੀ। ਸੋ ਉਸ ਤੋਂ ਅੱਗੇ ਜਾ ਕੇ ਜਿਹੜੀ ਉਹ ਹੜ੍ਹਾਂ ਦੀ ਗੱਲ ਆ, ਉਹ ਸਰਦਾਰ ਸੁਖਦੇਵ ਸਿੰਘ ਜੀ ਹੁਣੀ ਵੀ ਤੁਹਾਨੂੰ ਥੋੜੀ ਬਰੀਫ ਕਰ ਦੇਣਗੇ। ਔਰ ਜੇ ਕੋਈ ਸਵਾਲ ਹੋਵੇ ਉਹ ਤੁਸੀਂ ਕੋਈ ਨਹੀਂ ਬਾਪੂ ਜੀ ਨਾਲ ਵੀ ਕਰ ਸਕਦੇ ਆ, ਤੁਸੀਂ ਉਹਦਾ ਜਵਾਬ ਇਹਨਾਂ ਕੋਲੋਂ ਲੈ ਸਕਦੇ ਆ। ਸੋ ਇਹ ਸਾਰੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਸਾਰੇ ਜਿੰਨੇ ਸਾਡੇ ਪੱਤਰਕਾਰ ਵੀਰ, ਜਿੰਨੇ ਸਾਡੇ ਮੀਡੀਆ ਵਾਲੇ ਇੱਥੇ ਵੀਰ ਬੈਠੇ ਨੇ, ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਆ ਕਿ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਆ ਰਹੀ ਆ, ਉਹਦੇ ਵਿੱਚ ਅਸੀਂ ਚਾਹੁੰਦੇ ਆ ਵੀ ਜੋ ਸੱਚ ਹੋਵੇ ਉਹ ਤੁਸੀਂ ਬਸ ਦਿਖਾ ਦਿਓ। ਜੋ ਲੋਕਾਂ ਦੀਆਂ ਉੱਥੇ ਭਾਵਨਾਵਾਂ ਹੋਣਗੀਆਂ ਉਹਦੀ ਕਵਰੇਜ ਇੱਕ ਪੰਜਾਬ ਪ੍ਰਸਤ ਹੋਣ ਦੇ ਨਾਤੇ ਤੁਸੀਂ ਉਹ ਜ਼ਰੂਰ ਕਰਿਓ, ਔਰ ਪੂਰੇ ਲੋਕਾਂ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਤੁਹਾਡਾ ਬੜਾ ਵੱਡਾ ਇਸ ਭਾਈਚਾਰੇ ਦਾ ਜਿਨ੍ਹਾਂ ਨੇ ਸਾਰੀ ਗੱਲ ਸੱਚ ਦੀ ਲੋਕਾਂ ਦੇ ਸਾਹਮਣੇ ਦੱਸਣੀ ਹੁੰਦੀ ਆ, ਸੋ ਤੁਸੀਂ ਉਹਦੇ ਵਿੱਚ ਜ਼ਰੂਰ ਸੱਚ ਦੱਸਣ ਦੀ ਔਰ ਆਪਣੀ ਜਿਹੜੀ ਪ੍ਰੈਸ ਦੀ ਬੜੀ ਵੱਡੀ ਇੱਕ ਲੋਕਾਂ ਦੇ ਇੱਕ ਵਿਸ਼ਵਾਸ ਹੁੰਦਾ ਉਹਨੂੰ ਬਰਕਰਾਰ ਰੱਖਿਓ। ਸੋ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਠਿੰਡਾ ਦੇ ਪਿੰਡ ਜੀਤਾ ਵਿੱਚ ਗੁਰਪ੍ਰੀਤ ਸਿੰਘ ਨਾਂ ਦੇ ਨੌਜਵਾਨ ਨੇ ਘਰ ਦੇ ਵਿੱਚ ਹੀ ਬੰਬ ਬਣਾ ਰਿਹਾ ਸੀ, ਉਹ ਅਚਾਨਕ ਫਟ ਗਿਆ ਸੀ। ਉਸ ਤੋਂ ਬਾਅਦ ਪੁਲਿਸ ਨੇ ਆਰੋਪੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਸੀ। ਫਿਲਹਾਲ ਆਰੋਪੀ ਦਾ 30 ਸਤੰਬਰ ਨੂੰ ਰਿਮਾਂਡ ਖਤਮ ਹੋਣਾ ਸੀ, ਪਰੰਤੂ ਪੁਲਿਸ ਨੇ ਇੱਕ ਦਿਨ ਪਹਿਲਾਂ ਹੀ 29 ਸਤੰਬਰ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਤੇ ਆਰੋਪੀ ਨੇ ਆਪਣਾ ਜੁਰਮ ਕਬੂਲ ਕਰ ਲਿਆ, ਜਿਸ ਦੇ ਚੱਲਦਿਆਂ ਮਾਨਯੋਗ ਕੋਰਟ ਨੇ ਆਰੋਪੀ ਗੁਰਪ੍ਰੀਤ ਸਿੰਘ ਨੂੰ 14 ਦਿਨਾਂ ਦੇ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਜਲੰਧਰ ਦਿਹਾਤੀ ਖੇਤਰ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਤਿੰਨ ਨਕਾਬਪੋਸ਼ ਲੁਟੇਰਿਆਂ ਨੇ ਫਿਲਮੀ ਅੰਦਾਜ਼ ਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਧਾਵਾ ਬੋਲ ਦਿੱਤਾ ਤੇ ਸਾਰੇ ਪੈਸੇ ਗੱਲੇ ਵਿੱਚ ਖੋਹ ਕੇ ਫਰਾਰ ਹੋ ਗਏ। ਸਾਰੀ ਇਹ ਲੁੱਟਪਾਟ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋ ਗਈ। ਬਹਰਹਾਲ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ।
पे लूटपाट की घटना हुई, कितने बजे हुई है और कितने लोगों ने की?
ਸਰ, ਇਹ 6:30 ਵਜੇ ਹੋਈ ਹੈ ਜੀ। ਤਾਂ ਤਿੰਨ ਬੰਦੇ ਸੀਗੇ ਜਿਨ੍ਹਾਂ ਨੇ ਮੂੰਹ ਬੰਨਿਆ ਹੋਇਆ ਸੀਗਾ, ਸਿਰ ਤੇ ਪਟਕਾ ਬੰਨਿਆ ਹੋਇਆ ਸੀਗਾ। ਦੋ ਮੇਰੇ ਦੁਕਾਨ ਦੇ ਅੰਦਰ ਆਏ, ਦੋਵਾਂ ਨੇ ਵੀ ਇੱਕ ਨੇ ਕੁਹਾੜੀ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਥੇ ਬੈਠਿਆ ਹੋਇਆ ਸੀਗਾ ਉਦੋਂ, ਫਿਰ ਮੈਂ ਉੱਠ ਕੇ ਉੱਧਰ ਗਿਆ ਜੀ, ਤਾਂ ਉਹਨਾਂ ਨੇ ਵੀ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਕਿਸੇ ਤਰ੍ਹਾਂ ਜਾਨ ਬਚਾ ਕੇ ਬਾਹਰ ਨੂੰ ਨਿਕਲਿਆ। ਮੇਰੇ ਦੁਕਾਨ ਦੇ ਬੈਕ ਸਾਈਡ ਤੇ ਗੇਟ ਹੈਗਾ, ਜਿੱਧਰੋਂ ਮੈਂ ਦੌੜ ਕੇ ਬਾਹਰ ਆਇਆ। ਬਾਹਰ ਆ ਕੇ ਫਿਰ ਮੈਂ ਰੌਲਾ ਪਾਇਆ ਜੀ। ਜਦੋਂ ਰੌਲਾ ਪਾਇਆ, ਇੱਕ ਤਾਂ ਦੌੜ ਗਿਆ, ਮੋਟਰਸਾਈਕਲ ਤੇ ਬਹਿ ਗਿਆ, ਦੂਸਰਾ ਮਗਰ ਮਗਰ, ਉਹਦੇ ਮਗਰ ਮਗਰ ਅਸੀਂ ਦੌੜੇ ਹਾਂ। ਉਦੋਂ ਤਾਈਂ ਉਹ ਦੋ ਤਾਂ ਦੌੜ ਗਏ ਜੀ। ਉਹਨਾਂ ਨੂੰ ਅੱਗੇ ਪਬਲਿਕ ਨੂੰ ਰੌਲਾ ਪਾਇਆ ਮੈਂ, ਪਬਲਿਕ ਨੇ ਸਾਰਿਆਂ ਨੇ ਉਹਨਾਂ ਨੂੰ ਫੜਿਆ। ਫਿਰ ਫੜ ਕੇ ਉਹਨਾਂ ਨੂੰ ਫਿਰ ਬਾਅਦ ਚੋਂ ਪੁਲਿਸ ਦੇ ਹਵਾਲੇ ਕਰਤਾ ਜੀ।
कितने लोग पकड़े गए?
ਇੱਕ ਹੀ ਪਕੜਾ ਗਿਆ ਸਰ।
तो जब घटना को अंजाम दिया तो दुकान में आप अकेले थे और कितना आपका नुकसान हुआ, क्या कुछ लेके?
ਮੈਂ ਸਰ ਦੁਕਾਨ 'ਚ ਉਦੋਂ ਇਕੱਲਾ ਹੀ ਸੀਗਾ, ਤਾਂ ਮੇਰੇ ਤੋਂ ਕੈਸ਼, ਮੋਬਾਈਲ ਵਗੈਰਾ ਲੈ ਗਏ ਸੀ, ਪਰ ਮੈਨੂੰ ਮੋਬਾਈਲ ਮੇਰਾ ਮਿਲ ਗਿਆ ਹੈ, ਕੈਸ਼ ਨਹੀਂ ਮਿਲਿਆ ਜੀ। ਕੈਸ਼ ਲੈ ਕੇ ਚਲੇ ਗਏ ਜਿਹੜੇ ਨਾਲ ਦੇ ਸੀ ਉਹ।
तो पुलिस द्वारा मुआयना भी किया गया है, मामला दर्ज कर लिया गया है?
ਹਾਂਜੀ ਸਰ, ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ ਸਰ। ਤਾਂ ਪੁਲਿਸ ਨੇ ਕਿਹਾ ਵੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
क्या आश्वासन दिया पुलिस ने?
ਉਹਨਾਂ ਨੇ FIR ਦਰਜ ਕਰ ਲਈ ਹੈ ਸਰ। ਮੈਨੂੰ ਉਹਨਾਂ 'ਤੇ ਭਰੋਸਾ ਹੈ ਸਰ।
तो जो बाकी दो भाग गए उनको पकड़ने के लिए क्या करते हो?
ਸਰ, ਅਬ ਪੁਲਿਸ ਪਕੜੇਗੀ ਉਨਕੋ। ਉਹਨੇ ਦੱਸਿਆ ਵੀ ਇੱਕ ਦਾ ਤਾਂ ਉਹਨੇ ਦੱਸਿਆ, ਇੱਕ ਦਾ ਕਹਿੰਦਾ ਉਹਨੂੰ ਨਹੀਂ ਪਤਾ, ਇੱਕ ਉਹਦੇ ਨਾਲ ਜਿਹੜਾ ਬੰਦਾ ਸੀ ਉਹਨੂੰ ਪਤਾ। ਉਹ ਉਹਦੇ ਬਾਰੇ ਦੱਸਣਗੇ, ਜਦੋਂ ਫੜੇਗਾ ਤਾਂ ਉਹ ਫੜਿਆ ਜਾਏਗਾ ਤਾਂ ਫਿਰ ਉਹ ਪਤਾ ਲੱਗੇਗਾ ਜੀ।
लग रहा है कि शहर में हालात खराब हो रहे हैं लूटपाट की घटनाओं को लेकर।
ਸਰ, ਹੁਣ ਤਾਂ ਪਤਾ ਹੀ ਨਹੀਂ ਲੱਗਦਾ, ਦਿਨ ਦਿਹਾੜੇ ਹੀ ਹੋ ਰਿਹਾ। ਜਾਂ ਤਾਂ ਬੰਦਾ ਕਵੇ ਰਾਤ ਦਾ ਟਾਈਮ ਆ, ਫਿਰ ਤਾਂ ਗੱਲ ਵੀ ਆ। 6:30 ਵਜੇ ਕੀ ਟਾਈਮ ਹੁੰਦਾ ਤੁਹਾਨੂੰ ਪਤਾ, ਉਦੋਂ ਪਬਲਿਕ ਚੱਲਦੀ ਵੀ ਹੁੰਦੀ, ਫਿਰ ਵੀ ਡਰ ਹੀ ਨਹੀਂ ਰਹਿ ਗਿਆ ਇਹਨਾਂ ਨੂੰ, ਬਿਲਕੁਲ ਡਰ ਨਹੀਂ ਹੈਗਾ, ਪਬਲਿਕ ਸੇਫ ਹੀ ਨਹੀਂ ਹੈ ਸਰ।
प्रशासन और सरकार से कुछ कहना चाहोगे?
ਪ੍ਰਸ਼ਾਸਨ ਸਰਕਾਰ ਨੂੰ ਮੈਂ ਇਹੀ ਕਹਾਂਗਾ ਕਿ ਇੱਥੇ ਥੋੜ੍ਹਾ ਜਿਹਾ ਲਗਾਮ ਲਾਇਆ ਜਾਵੇ, ਵੀ ਸੁਰੱਖਿਆ ਥੋੜ੍ਹੀ ਵਧਾਈ ਜਾਵੇ। ਮੈਂ ਚਾਹੁੰਦਾ ਕਿ ਇਸ ਰੋਡ 'ਤੇ ਇੱਕ PCR ਦੀ ਵੈਨ ਤੈਨਾਤ ਕੀਤੀ ਜਾਵੇ ਜੀ, ਤਾਂ ਕਿ ਸਾਰਿਆਂ ਨੂੰ ਥੋੜ੍ਹਾ ਸੁੱਖ ਦਾ ਸਾਹ ਮਿਲੇ।
सर, मेडिकल दुकान में देर शाम लूट की घटना को अंजाम दिया गया, कितने आरोपी थे और कितने आरोपी पकड़े गए हैं और क्या कुछ मिला है उनसे?
ਮੈਡੀਕਲ ਸਟੋਰ ਤੇ ਤਿੰਨ ਜਣੇ ਜਵਾਨ ਆਏ ਸੀਗੇ, ਦੋ ਅੰਦਰ ਵੜੇ ਆ ਤੇ ਇੱਕ ਬਾਹਰ ਸੀਗਾ। ਜਿਹੜਾ ਅੰਦਰ ਵੜਿਆ, ਉਹਨਾਂ ਨੇ ਮੈਡੀਕਲ ਸਟੋਰ ਮਾਲਕ ਤੇ ਗੜਾਸਾ ਮਾਰਨ ਦੀ ਕੋਸ਼ਿਸ਼ ਕੀਤੀ, ਜੋ ਮੈਡੀਕਲ ਸਟੋਰ ਵਾਲੇ ਨੇ ਭੱਜ ਕੇ ਆਪਣੀ ਜਾਨ ਬਚਾਈ ਤੇ ਬਾਹਰ ਨਿਕਲ ਕੇ ਰੌਲਾ ਪਾਇਆ, ਜਿੱਥੇ ਪਬਲਿਕ ਇਕੱਠੀ ਹੋ ਗਈ। ਪਬਲਿਕ ਦੇ ਇਕੱਠੇ ਹੋਣ ਨਾਲ ਇਹਨਾਂ ਨੂੰ ਉੱਥੋਂ ਭੱਜ ਗਏ। ਪਬਲਿਕ ਦੀ ਮਦਦ ਦੇ ਨਾਲ ਹੀ ਇੱਕ ਬੰਦਾ ਫੜ ਹੋ ਗਿਆ। ਉਹਨੂੰ ਫੜ ਕੇ ਸਾਡੇ ਹਵਾਲੇ ਕੀਤਾ। ਇਹਨਾਂ ਦੇ ਸਟੇਟਮੈਂਟ ਲੈ ਕੇ ਮੁਕੱਦਮਾ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ।
तो कितने लोग थे जो घटना को अंजाम देने आए और क्या हथियार थे उनके पास?
ਉਹਨਾਂ ਦੇ ਕੋਲ ਗੜਾਸੇ ਤੇ ਕੁਹਾੜੀਆਂ ਸੀ।
बताया जा रहा है कि बंदूक की नोक पे भी ये किया गया इनको।
ਨਹੀਂ, ਬੰਦੂਕ ਦੀ ਕੋਈ ਗੱਲਬਾਤ ਨਹੀਂ, ਗੜਾਸੇ ਤੇ ਕੁਹਾੜੀਆਂ ਸੀ ਉਹਨਾਂ ਦੇ।
तो ये पता चल पाया कि जो पकड़ा गया है ये कहाँ से आए थे, कहाँ के रहने वाले हैं?
ਜਿਹੜਾ ਪਕੜਿਆ ਗਿਆ ਉਹ ਸ਼ੇਖੂਪੁਰ ਥਾਣਾ ਬਿਲਗੇ ਦਾ, ਜਲੰਧਰ ਦਾ ਰਹਿਣ ਵਾਲਾ, ਤੇ ਦੂਜੇ ਦੋ ਉਹਨਾਂ ਦੇ ਸਾਥੀ, ਇੱਕ ਸੰਤੋਖਪੁਰੇ ਦਾ ਤੇ ਦੂਜੇ ਦਾ ਉਹਨੂੰ ਪਤਾ ਨਹੀਂ, ਉਹ ਕਹਿੰਦਾ ਉਹਦੇ ਬਾਰੇ ਦੂਸਰੇ ਨੂੰ ਪਤਾ ਹੈ।
ਅੱਜ ਸਵੇਰ ਸਮੇਂ ਹੁਸ਼ਿਆਰਪੁਰ ਵਿੱਚ ਉਸ ਵਕਤ ਮਾਹੌਲ ਗਰਮਾ ਜਾਂਦਾ ਹੈ ਜਦੋਂ ਇੱਕ ਪ੍ਰਵਾਸੀਆਂ ਨਾਲ ਭਰੀ ਬੱਸ ਨੂੰ ਪਿੰਡ ਪੁਰਹੀਰਾ ਦੇ ਲੋਕਾਂ ਵੱਲੋਂ ਘੇਰ ਲਿਆ ਜਾਂਦਾ ਹੈ ਤੇ ਥਾਣਾ ਪੁਰਹੀਰਾ ਪੁਲਿਸ ਨੇ ਮੌਕੇ ਤੇ ਬੁਲਾ ਲਿਆ ਜਾਂਦਾ ਹੈ। ਜਦੋਂ ਲੋਕਾਂ ਵੱਲੋਂ ਬੱਸ ਦੇ ਡਰਾਈਵਰ ਤੋਂ ਕਾਗਜ਼ਾਂ ਦੀ ਮੰਗ ਕੀਤੀ ਜਾਂਦੀ ਹੈ ਤਾਂ ਬੱਸ ਦਾ ਡਰਾਈਵਰ ਕੋਈ ਵੀ ਕਾਗਜ਼ਾਤ ਪੇਸ਼ ਨਹੀਂ ਕਰ ਸਕਦਾ, ਨਾ ਹੀ ਲਾਇਸੈਂਸ ਦਿਖਾ ਸਕਦਾ ਹੈ। ਡਰਾਈਵਰ ਦਾ ਕਹਿਣਾ ਹੈ ਕਿ ਇਹ ਟੂਰਿਸਟ ਬੱਸ ਹੈ ਤੇ ਰੋਜ਼ਾਨਾ ਹੁਸ਼ਿਆਰਪੁਰ ਅਤੇ ਹੋਰ ਸ਼ਹਿਰਾਂ ਸਮੇਤ ਪ੍ਰਵਾਸੀਆਂ ਨੂੰ ਉਤਾਰ ਕੇ ਜਾਂਦੀ ਹੈ।
इधर ही नहाते धोते हैं ना, कमरा वमरा बनवा रखा, कमरा ले रखा।
ਯਾਰ, ਉਹ ਤਾਂ ਤੂੰ ਆਪਣੇ ਲਈ ਰੱਖਿਆ ਹੋਇਆ ਕਮਰਾ, ਬਾਕੀਆਂ ਲਈ ਤੁਹਾਨੂੰ ਲਿਆ ਸਾਰਿਆਂ ਲਈ। ਉਹਨਾਂ ਨੂੰ ਬੱਸ ਸਟੈਂਡ ਕਿਉਂ ਨਹੀਂ ਉਤਾਰਦਾ, ਇਹ ਦੱਸ।
बस स्टैंड नहीं जाती ना टूरिस्ट गाड़ी।
ਇਹ ਟੂਰਿਸਟ ਬੱਸ ਆ, ਪਰ ਇਹਦੇ ਉੱਤੇ ਤੂੰ ਕਹਿ ਰਿਹਾ ਕਿ ਬਾਹਰ ਰੋਜ਼ ਪੱਕਾ ਗੇੜਾ ਲੱਗ ਰਿਹਾ ਹੁਸ਼ਿਆਰਪੁਰ ਦਾ।
हाँ, आती है रोज।
ਪਰਮਿਟ ਦੇ ਉੱਤੇ ਕਿੱਥੇ ਦਾ ਪਰਮਿਟ ਪਾਇਆ ਹੈ?
क्या चीज?
परमिट कहाँ का है?
परमिट ऑल इंडिया है।
ऑल इंडिया परमिट है।
टैक्स भी है, सब चीज़ है।
यहाँ पे कितने लोगों को उतारा है?
यहाँ पे 10 लोग उतरे होंगे, 8 से 10 तक।
कहाँ गए वो? उनका नाम पता कुछ मालूम है आपको?
कुछ तो गए हैं जालंधर और कुछ गए लुधियाना और कुछ यहीं आसपास गए होंगे, पता नहीं है।
उसका डाटा तुम्हारे पास कुछ नहीं है?
नहीं।
कहाँ से उठाए थे, कहाँ उतारे, इसका डाटा कुछ नहीं रखते आप?
नहीं, जहाँ से लाए हैं वहाँ से का पता है, यहाँ का पता नहीं, यहाँ कहाँ जाते हैं।
ਮੈਨੂੰ ਹੁਣੇ ਥੋੜੀ ਦੇਰ ਪਹਿਲਾਂ ਫੋਨ ਗਿਆ ਇੱਥੋਂ ਸਾਡੇ ਨੌਜਵਾਨਾਂ ਦਾ, ਪੁਰਹੀਰਾਂ ਦਾ, ਮੇਰੀ ਵੀ ਰਿਹਾਇਸ਼ ਪੁਰਹੀਰਾਂ। ਸੋ ਅੱਜ ਮੈਂ ਖੇਤਾਂ 'ਚ ਟਰੈਕਟਰ ਤੇ ਆਪਣਾ ਕੰਮ ਕਰ ਰਿਹਾ ਸੀਗਾ ਤਾਂ ਮੈਨੂੰ ਫੋਨ ਗਿਆ ਵੀ ਇੱਥੇ ਇੱਕ ਬੱਸ ਜਿਹੜੀ ਉਤਰੀ ਆ ਆ ਕੇ ਪ੍ਰਵਾਸੀਆਂ ਦੀ, ਯੂਪੀ ਤੋਂ ਜਿਹੜੇ ਆਈ ਆ ਭਰ ਕੇ ਬੱਸ, ਤੇ ਉਹ ਇੱਥੇ ਬੰਦੇ ਆ ਕੇ ਉਤਾਰੇ ਗਏ। ਤੇ ਜਦੋਂ ਨੌਜਵਾਨਾਂ ਨੇ ਆ ਕੇ ਉਹਨੂੰ ਪੁੱਛਿਆ ਵੀ ਭਾਈ ਉਹ ਜਿਹੜੇ ਬੰਦੇ ਆਏ ਉਹਨਾਂ ਦਾ ਕੋਈ ਪ੍ਰੂਫ ਹੈਗਾ ਵੀ ਕਿੱਥੋਂ ਚੜ੍ਹੇ ਆ ਤਾਂ ਕਿੱਥੇ ਉਤਰੇ ਆ ਜਾਂ ਉਹਨਾਂ ਦਾ ਕੋਈ ਆਧਾਰ ਕਾਰਡ? ਤੇ ਬੱਸ ਵਾਲੇ ਕੋਲ ਕੋਈ ਉਹਨਾਂ ਦਾ ਪ੍ਰੂਫ ਨਹੀਂ ਸੀ, ਉਹ ਕਹਿੰਦਾ ਮੇਰੇ ਕੋਲ ਕੋਈ ਪ੍ਰੂਫ ਨਹੀਂ। ਦੂਜੀ ਗੱਲ, ਜਦੋਂ ਬੱਸ ਵਾਲੇ ਨੂੰ ਪੁੱਛਿਆ ਵੀ ਭਾਈ ਇਹਦੇ ਡਾਕੂਮੈਂਟਸ ਪੇਪਰ ਦਿਖਾ, ਉਹ ਬੱਸ ਦਾ ਕੋਈ ਪੇਪਰ ਵੀ ਨਹੀਂ ਸੀ। ਫਿਰ ਜਦ ਨੂੰ ਮੈਂ ਵੀ ਆ ਗਿਆ ਤੇ ਪੁਲਿਸ ਮੁਲਾਜ਼ਮ ਵੀ ਆਏ ਨੇ, ਪੁਲਿਸ ਮੁਲਾਜ਼ਮਾਂ ਨੇ ਆ ਕੇ ਸਾਰਾ ਰਿਕਾਰਡ ਖੰਗਾਲਿਆ ਉਹਦਾ, ਨਾ ਤੇ ਉਹਦੇ ਕੋਲ ਪਰਮਿਟ ਹੈ ਔਰ ਨਾ ਉਹਦੇ ਕੋਲ ਆਰਸੀ ਹੈ।
ਔਰ ਲਾਇਸੈਂਸ ਵੀ ਸਾਨੂੰ ਤਾਂ ਇੰਜ ਜਾਪਦਾ ਜਿਵੇਂ ਡੁਪਲੀਕੇਟ ਹੈ, ਹੁਣ ਚੈੱਕ ਕਰਨਗੇ ਪੁਲਿਸ ਵਾਲੇ ਜਾ ਕੇ। ਸੋ ਉਹ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਤੇ ਉਹ ਥਾਣਾ ਪੁਰਹੀਰਾਂ ਹੁਣ ਬੱਸ ਭੇਜੀ ਹੈ। ਸੋ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਹ ਕੀ ਜਿਹੜੀਆਂ ਯੂਪੀ ਤੋਂ ਬੱਸਾਂ ਚੱਲਦੀਆਂ ਨੇ ਭਰ ਕੇ ਪੰਜਾਬ ਨੂੰ, ਇਹ ਬਿਨਾਂ ਪੇਪਰਾਂ ਤੋਂ ਹੀ ਚੱਲਣਗੀਆਂ ਪੰਜਾਬ ਦੇ ਵਿੱਚ? ਪੰਜਾਬ ਵਾਲੇ ਲੋਕਾਂ ਦੇ ਤੁਸੀਂ ਕੈਮਰਿਆਂ ਰਾਹੀਂ ਚਲਾਨ ਕੱਟ ਰਹੇ ਹੋ ਕਾਰਾਂ ਦੇ, ਮੋਟਰਸਾਈਕਲਾਂ ਦੇ, ਤੇ ਫੇਰ ਜਿਹੜੀਆਂ ਇਹ ਅਦਰ ਸਟੇਟ ਤੋਂ ਆਉਂਦੀਆਂ ਨੇ ਉਹਦਾ ਕੋਈ ਚਲਾਨ ਨਹੀਂ। ਕੀ ਗੱਲ ਹੈ? ਪੰਜਾਬ ਦੀ ਜਿਹੜੀ ਸਰਕਾਰ ਹੈ, ਪੰਜਾਬ ਦੀ ਪੁਲਿਸ ਹੈ, ਰੁਪਈਏ ਲੈ ਕੇ ਭੇਜੀ ਜਾਂਦੀ ਹੈ? ਇਹ ਕਰਪਸ਼ਨ ਚੱਲ ਰਹੀ ਹੈ, ਇਹ ਮੋਟੇ ਰੁਪਈਏ ਕਮਾ ਰਹੇ ਨੇ ਇਸ ਗੱਲ ਦੇ ਵਿੱਚ। ਸੋ ਇਹ ਬਿਲਕੁਲ ਇਹ ਧਾਂਦਲੀ ਜਿਹੜੀ ਹੋ ਰਹੀ ਆ, ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਕਾਨੂੰਨ ਵਿਵਸਥਾ ਨੂੰ ਲਾਗੂ ਕਰੋ। ਪੰਜਾਬ ਦੇ ਵਿੱਚ ਐਂਟਰੈਂਸ ਤੇ ਹੀ ਬੱਸ ਦੇ ਪੂਰੇ ਡਾਕੂਮੈਂਟ ਚੈੱਕ ਹੋਣੇ, ਤਾਂ ਉੱਥੇ ਬੱਸ ਰੋਕ ਕੇ ਵਾਪਸ ਭੇਜੀ ਜਾਵੇ। ਸੈਕੰਡ, ਜਿਹੜੇ ਲੋਕ ਆ ਰਹੇ ਨੇ ਉਹਨਾਂ ਦੇ ਸਾਰਿਆਂ ਦੇ ਡਾਕੂਮੈਂਟ ਚੈੱਕ ਹੋਣ ਜਿਹੜੇ ਪੰਜਾਬ ਤੋਂ ਅਦਰ ਸਟੇਟ ਤੋਂ ਆਉਂਦੇ ਨੇ, ਨਹੀਂ ਤਾਂ ਵਾਪਸ ਭੇਜੇ ਜਾਣ। ਨਹੀਂ ਤਾਂ ਫਿਰ ਪੰਜਾਬ ਦੇ ਲੋਕ ਆਪ ਚੈੱਕ ਕਰਨਗੇ, ਫਿਰ ਕੋਈ ਵਿਧੀ ਵਿਧਾਨ ਨਹੀਂ ਹੁੰਦਾ ਜਿਹੜੇ ਪੰਜਾਬ ਦੇ ਲੋਕ ਆਪ ਤੁਰਦੇ ਨੇ।
ਤੁਸੀਂ ਜਿੱਦਾਂ ਹੀ ਕਿਹਾ ਆਪ।
ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੀਤੇ ਕੱਲ ਇੱਕ ਨੌਜਵਾਨ ਹੈ ਜਿਸ ਦੀ ਉਮਰ 32 ਸਾਲ ਦੇ ਕਰੀਬ ਹੈ, ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਵਿਸ਼ਾਲ ਆਦੀਆ ਟੀਨੂ ਪੁੱਤਰ ਸਤੀਸ਼ ਕੁਮਾਰ ਵਜੋਂ ਹੋਈ, ਜੋ ਕਿ ਹੁਸ਼ਿਆਰਪੁਰ ਨਜ਼ਦੀਕੀ ਪਿੰਡ ਪਿੱਪਲਵਾਲਾ ਦਾ ਰਹਿਣ ਵਾਲਾ ਸੀ। ਮੀਡੀਆ ਨਾਲ ਗੱਲਬਾਤ ਦੌਰਾਨ ਨੌਜਵਾਨ ਦੀ ਮਾਤਾ ਦਾ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਹੀ ਉਸ ਦਾ ਪੁੱਤਰ ਨਸ਼ਾ ਛੁਡਾਊ ਕੇਂਦਰ ਤੋਂ ਬਾਹਰ ਆਇਆ ਸੀ ਅਤੇ ਬੀਤੇ ਕੱਲ ਸ਼ਾਮ 4 ਵਜੇ ਉਸ ਨਾਲ ਉਸ ਦੀ ਗੱਲਬਾਤ ਵੀ ਹੋਈ ਸੀ।
ਕਿਆ ਨਾਮ ਹੈ ਮਾਤਾ ਜੀ ਤੁਹਾਡਾ?
ਪ੍ਰਵੀਨ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ ਤੁਸੀਂ?
ਘੰਟਾ ਘਰ।
ਠੀਕ ਹੈ ਜੀ, ਤੇ ਹੁਣ ਕਿੱਥੇ ਰਹਿ ਰਹੇ ਹੋ ਜੀ?
ਹੁਣ ਅਸੀਂ ਪਿੱਪਲਾਂ ਵਾਲੀ ਰਹਿ ਰਹੇ ਹਾਂ।
ਬੇਟੇ ਦਾ ਕਿਆ ਨਾਮ ਸੀ?
ਵਿਸ਼ਾਲ ਆਦੀਆ ਟੀਨੂ।
ਠੀਕ ਹੈ, ਕਿੰਨੀ ਉਮਰ ਸੀ ਉਹਦੀ?
32 ਸਾਲ।
ਠੀਕ ਹੈ ਜੀ, ਤੁਹਾਨੂੰ ਕਦੋਂ ਪਤਾ ਲੱਗਾ ਕਿ ਓਵਰਡੋਜ਼ ਨਾਲ ਮੌਤ ਹੋ ਗਈ?
ਮੈਨੂੰ ਇਹ ਪਤਾ ਲੱਗਾ 4:30 ਵਜੇ।
ਕੱਲ?
4:30 ਵਜੇ, 4 ਵਜੇ ਤੋਂ ਉਹਨੇ ਮੈਨੂੰ ਫੋਨ ਕੀਤਾ ਵੀਡੀਓ ਕਾਲ, ਕਹਿੰਦਾ ਮੰਮੀ ਮੇਰੀ ਤਰੀਕ ਸੀ, ਮੈਂ ਤਰੀਕ ਤੋਂ ਆ ਗਿਆ। ਵੀਡੀਓ ਕਾਲ ਕੀਤੀ, ਨਾਲ ਹੀ ਕੱਟ ਹੋ ਗਿਆ ਫੋਨ। ਅੱਧੇ ਘੰਟੇ ਬਾਅਦ ਫੋਨ ਆ ਗਿਆ ਜੀ ਟੀਨੂ ਹਸਪੀਟਲ ਆ। ਮੈਨੂੰ ਨਹੀਂ ਸੀ ਪਤਾ ਇਦਾਂ ਕਿਸੇ ਨਾਲ ਨਾ ਹੋਵੇ, ਵੈਰੀ ਦੁਸ਼ਮਣ ਨਾਲ, ਜਿੱਦਾਂ ਮੇਰੇ ਨਾਲ ਹੋਈ, ਜਿੱਦਾਂ ਮੇਰੇ ਨਾਲ ਹੋਈ ਕਿਸੇ ਨਾਲ ਨਾ ਮਾਂ ਨਾ ਹੋਵੇ, ਕਿਸੇ ਮਾਂ ਦਾ ਪੁੱਤ ਨਾ ਮਰੇ
ਨਹੀਂ ਨਹੀਂ ਮਾਤਾ,
ਕਿਸੇ।
ਕਦੋਂ ਤੋਂ ਮੁੰਡਾ ਕਰਦਾ ਸੀ, ਕਦੋਂ ਪਤਾ ਲੱਗਿਆ?
ਕੋਈ ਮਾਤਾ ਜੀ।
ਮਹੀਨਾ ਕੁ ਹੋਇਆ ਕੇਂਦਰੋਂ ਆਇਆ ਸੀ, ਨਹੀਂ ਸੀ ਕੁਛ ਕਰਦਾ। ਇੱਕ ਦੋ ਦਿਨ ਚ ਹੀ ਪਤਾ ਨਹੀਂ ਮੈਨੂੰ ਤਾਂ ਕੱਲ੍ਹ ਹੀ ਪਤਾ ਲੱਗਾ ਇਹ ਨਸ਼ਾ ਕੀਤਾ ਇਹਨੇ। ਜਦੋਂ ਮੈਂ ਨੀਲਾ ਹੋਇਆ ਦੇਖਿਆ, ਸਟ੍ਰੈਚਰ ਤੇ ਪਿਆ ਨੀਲਾ ਹੋਇਆ ਹੋਇਆ ਸੀ।
ਕੁਛ ਲੱਗਿਆ ਪਤਾ ਮਾਤਾ ਜੀ ਕਿੱਥੋਂ ਲਿਆਂਦਾ ਸੀ ਜਾਂ ਕਿੱਥੋਂ ਲੈਂਦਾ ਸੀ?
ਨਹੀਂ, ਏਦਾਂ ਦਾ ਮੈਨੂੰ ਕੁਛ ਨਹੀਂ ਪਤਾ। ਮੈਂ ਤਾਂ ਹਸਪਤਾਲ ਮੁੱਕਾ ਹੀ ਦੇਖਿਆ। ਮੈਨੂੰ ਤਾਂ ਕਹਿੰਦੇ ਉਹ ਠੀਕ ਨਹੀਂ, ਆ ਜਾ ਹਸਪੀਟਲ। ਮੈਂ ਕੱਲੀ ਆ ਗਈ। ਉਹ ਮੈਨੂੰ ਪਤਾ ਨਹੀਂ ਮੈਂ ਕੱਲੀ ਆ ਗਈ, ਮੈਨੂੰ ਪਤਾ ਨਹੀਂ ਮੈਂ ਕੱਲੀ ਆ ਗਈ।
ਕਾਰੋਬਾਰ ਕਿਆ ਕਰਦੇ ਸੀ? ਕੰਮ ਕਿਆ ਕਰਦਾ ਸੀ ਮਾਤਾ ਜੀ?
ਕੰਮ ਗੈਸ ਵੈਲਡਿੰਗ ਦਾ ਕਰਦਾ।
ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਹੰਸਰਾਜ ਹੰਸ।
ਠੀਕ ਹੈ ਜੀ, ਕੀ ਗੱਲਬਾਤ ਹੋਈ?
ਸਰ, ਮੁੰਡਾ ਓਵਰਡੋਜ਼ ਨਾਲ ਡੈਥ ਹੋ ਗਈ ਮੁੰਡੇ ਦੀ, ਸਾਡੇ ਮਹੱਲੇ ਦਾ ਹੀ ਹੈ। ਦੇਖੋ, ਸਰਕਾਰਾਂ ਜ਼ੋਰ ਤਾਂ ਬੜਾ ਲਾ ਰਹੀਆਂ, ਭਗਵੰਤ ਮਾਨ ਜੀ ਕਹੀ ਜਾਂਦੇ, ਨਸ਼ਾ ਫੇਰ ਵੀ ਵਿਕ ਰਿਹਾ ਵਾ। ਦੇਖੋ, ਨਸ਼ਾ ਚੱਲ ਰਿਹਾ ਵਾ। ਇਹ ਮਾਤਾ ਨੂੰ ਪਰਮਾਤਮਾ ਹੀ ਹੌਸਲਾ ਦੇਵੇ ਹੁਣ ਤਾਂ। ਜਿਹਦਾ ਉਹਦੀ 30 31 ਸਾਲ ਦੀ ਉਮਰ ਸੀ, ਅਨਮੈਰਿਡ ਸੀਗਾ ਹਾਲੇ।
ਕਿੰਨੀ ਕੁ ਉਮਰ ਸੀ ਮੁੰਡੇ ਦੀ? ਠੀਕ ਹੈ ਜੀ। ਠੀਕ ਹੈ ਜੀ, ਤਾਂ ਪਹਿਲਾਂ ਵੀ ਦੱਸ ਰਹੇ ਸੀ ਮਾਤਾ ਜੀ ਕਿ ਪਹਿਲਾਂ ਵੀ ਆਦੀ ਸੀਗਾ, ਨਸ਼ਾ ਕਰਦਾ ਹੈਗਾ।
ਇਹ ਥੋੜ੍ਹੇ ਚਿਰ ਤੋਂ ਇੱਦਾਂ ਆਦੀ ਵੀ ਮਹੀਨਾ ਹੋਇਆ ਇਹਨੂੰ ਸੈਂਟਰ ਤੋਂ ਵਾਪਸ ਲਿਆਂਦਾ, ਪਰ ਹੁਣ ਘਰਦਿਆਂ ਨੂੰ ਕੀ ਪਤਾ ਲੱਗਦਾ ਜੀ।
ਤੇ ਪਰਿਵਾਰ ਚ ਕੌਣ ਕੌਣ ਹੈ, ਕੁਛ ਪਤਾ?
ਪਰਿਵਾਰ 'ਚ ਇੱਕ ਇਹਨਾਂ ਦਾ ਬੇਟਾ ਬਾਹਰ ਗਿਆ ਹੋਇਆ ਹੈ, ਇੱਕ ਬੇਟੀ ਹੈ ਜੀ ਇਹਨਾਂ ਦੀ। ਹਸਬੈਂਡ ਇਹਦੀ ਦੀ ਪਹਿਲਾਂ ਡੈਥ ਹੋ ਗਈ ਪਈ।
ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ? ਹੁਣ ਪੁਲਿਸ ਆ ਗਈ ਹੈ ਜੀ? ਪੁਲਿਸ?
ਪੁਲਿਸ ਤਾਂ ਆ ਗਈ ਜੀ, ਹੁਣ ਆਈ ਆ।
ਠੀਕ ਹੈ, ਕੀ ਮੰਗ ਕਰਦੇ ਹੋ?
ਮੇਰੇ ਪੁੱਤ ਜਵਾਨ ਮਰੀ ਜਾਂਦੇ, ਸਰਕਾਰ ਕੁਛ ਨਹੀਂ ਕਰਦੀ, ਕੁਛ ਨਹੀਂ ਕਰਦੀ ਸਰਕਾਰ।
ਸਰਕਾਰ ਨੂੰ ਇਹ ਆ ਵੀ ਜਿੱਦਾਂ ਬਸ ਬੋਲੀ ਜਾਂਦੇ ਆ ਵੀ ਅਸੀਂ ਨਸ਼ਾ ਕਰ ਰਹੇ ਬੰਦ, ਲੇਕਿਨ ਸ਼ਰੇਆਮ ਵਿਕ ਰਿਹਾ ਹਾਲੇ ਵੀ, ਹਟਿਆ ਨਹੀਂ ਨਸ਼ਾ, ਨਸ਼ਾ ਹਟਿਆ ਨਹੀਂ।
ਖਨੀ ਕਿੰਨੀਆਂ ਕੁ ਮੇਰੇ ਵਰਗੀਆਂ ਮਾਵਾਂ, ਕਿੰਨੀਆਂ ਕੁ ਮੇਰੇ ਮਾਂ ਵਰਗੀ।
ਸਰ, ਇੱਕ ਓਵਰਡੋਜ਼ ਨਾਲ ਮੌਤ ਹੋਈ ਹੈ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਸਾਨੂੰ ਨਾ ਇੰਟੀਮੇਸ਼ਨ ਹੁਣ ਮਿਲੀ ਆ ਜੀ ਕਿ ਇੱਕ ਨੌਜਵਾਨ ਦੀ ਡੈਥ ਹੋ ਗਈ ਆ ਓਵਰਡੋਜ਼ ਨਾਲ। ਹੁਣ ਉਹਨਾਂ ਦੇ ਵਾਰਸਾਂ ਦੇ ਬਿਆਨ ਲਏ ਜਾ ਰਹੇ ਆ। ਬਿਆਨ ਲੈ ਕੇ ਜੋ ਵੀ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਊਗੀ ਜੀ।
ਠੀਕ ਹੈ ਜੀ, ਕੁਛ ਲੱਗਿਆ ਪਤਾ ਕਿੱਥੋਂ ਦਾ ਰਹਿਣ ਵਾਲਾ ਸੀ ਪਰਿਵਾਰ ਕੀ?
ਉਹ ਬਸੀ ਖਵਾਜੂ ਦਾ ਦੱਸਦੇ ਆ ਕਹਿੰਦੇ, ਲੇਕਿਨ ਕਹਿੰਦੇ ਹੁਣ ਅਸੀਂ ਕੁਝ ਟਾਈਮ ਤੋਂ ਪਿੱਪਲਾਂ ਵਾਲੇ ਰਹਿੰਦੇ ਸੀਗੇ ਜੀ।
ਠੀਕ ਹੈ ਜੀ, ਤੇ ਕੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ ਜੀ? ਬਿਆਨ ਲਏ ਜਾ ਰਹੇ ਨੇ ਜੀ?
ਹਾਂਜੀ, ਬਿਆਨ ਲਏ ਜਾ ਰਹੇ ਆ। ਇਹਨਾਂ ਦੇ ਵਾਰਸਾਂ ਦੇ ਬਿਆਨ ਲੈ ਕੇ ਜੋ ਵੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਜਾਊਗੀ ਜੀ।
ਦੋਸਤੋ, ਇਸ ਸਨ ਅੱਜ ਦੀਆਂ ਖਬਰਾਂ। ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।